ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਫਿਰੋਜ਼ਪੁਰ ਪੁਲਿਸ ਵੱਲੋਂ ਵੱਡੀਆਂ ਕਾਰਵਾਈਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ, ਜਿੱਥੇ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਆ, ਉੱਥੇ ਨਸ਼ਾ ਤਸਕਰਾਂ ਨੂੰ ਕਾਬੂ ਵੀ ਜਿਹੜਾ ਉਹ ਕੀਤਾ ਜਾ ਰਿਹਾ। ਇਸੇ ਕੜੀ ਦੇ ਤਹਿਤ ਫਿਰੋਜ਼ਪੁਰ ਦੇ ਪਿੰਡ ਗੱਟੀ ਰਾਜੋਕੇ ਵਿਖੇ ਫਿਰੋਜ਼ਪੁਰ ਪੁਲਿਸ ਵੱਲੋਂ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਗਈ ਆ। ਇੱਕ ਨਸ਼ਾ ਤਸਕਰ ਦੇ ਘਰ ਪੀਲਾ ਪੰਜਾ ਜਿਹੜਾ ਉਹ ਚਲਾਇਆ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਗੱਟੀ ਰਾਜੋਕੇ ਦੀਆਂ ਹਨ, ਜਿੱਥੇ ਅੱਜ ਫਿਰੋਜ਼ਪੁਰ ਪੁਲਿਸ ਨੇ ਇੱਕ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਆ। ਇੱਕ ਨਸ਼ਾ ਤਸਕਰ ਦਾ ਘਰ ਜਿਹੜਾ ਉਹ ਢਾਇਆ ਗਿਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜੇਸੀਬੀ ਨਾਲ ਘਰ ਜਿਹੜਾ ਉਹ ਢਾਇਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਇਸ ਵਿਅਕਤੀ ਤੇ ਕਈ ਮੁਕੱਦਮੇ ਜਿਹੜੇ ਆ ਉਹ ਦਰਜ ਸਨ, ਤਾਂ ਪਿਛਲੇ ਲੰਮੇ ਸਮੇਂ ਤੋਂ ਇਹ ਨਸ਼ੇ ਦਾ ਕਾਰੋਬਾਰ ਜਿਹੜਾ ਉਹ ਕਰਦਾ ਆ ਰਿਹਾ ਸੀਗਾ, ਜਿਸ ਨੂੰ ਲੈ ਕੇ ਹੁਣ ਫਿਰੋਜ਼ਪੁਰ ਪੁਲਿਸ ਨੇ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਆ। ਇਸ ਦਾ ਘਰ ਜਿਹੜਾ ਉਹ ਢਹਿ ਢੇਰੀ ਕਰ ਦਿੱਤਾ। ਤਾਂ ਇਸ ਪੂਰੇ ਮਾਮਲੇ ਤੇ ਐਸਪੀਡੀ ਮਨਜੀਤ ਸਿੰਘ ਦਾ ਕੀ ਕੁਝ ਕਹਿਣਾ ਹੈ, ਘਰ ਦੇ ਮੈਂਬਰਾਂ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਾਡਾ ਮਨਜੀਤ ਕੌਰ।
ਇਹ ਜਿਹੜਾ ਘਰ ਤੁਹਾਡਾ ਢਹਿ ਰਿਹਾ?
ਹਾਂ, ਸਾਡਾ ਟਾਇਰ ਹੈ।
ਕੀ ਕਾਰਨ ਹੋਗਾ ਜਿਹੜਾ?
ਕਾਰਨ ਪਹਿਲਾ ਪਰਚਾ ਹੈਗਾ ਸੀ, ਹੁਣ ਤਾਂ ਨਹੀਂ ਪਰਚਾ ਹੈਗਾ ਕੋਈ ਵੀ।
ਕਾਹਦਾ ਪਰਚਾ ਸੀਗਾ?
ਪਰਚਾ ਪਹਿਲਾਂ ਉਹ ਨਾ ਮੁੰਡਾ ਕੋਈ ਆਇਆ ਸੀ ਆਪਣੇ ਘਰੇ, ਉਹ ਫੜਾ ਗਿਆ ਸੀ, ਉਹਦੇ ਨਾਲ ਹੀ ਫੜਾ ਗਿਆ, ਪਰ ਇਹ ਵੀ ਫੜਾ ਗਿਆ ਬਸ।
ਕਿੰਨਾ ਫੜੀਚਾ ਹੈ?
ਬਈ ਉਹਦੇ ਕੋਲ ਪਤਾ ਨਹੀਂ ਕੀ ਕੁਝ ਫੜਿਆ, ਮੈਨੂੰ ਤਾਂ ਨਹੀਂ ਪਤਾ। ਮੈਂ ਤਾਂ ਉਦੋਂ ਮੈਨੂੰ ਅਟੈਕ ਹੋਇਆ ਹੋਇਆ ਆਇਆ, ਮੈਂ ਤਾਂ ਦਾਖਲ ਹੈਗੀ ਆਈ ਤੇ ਮੈਨੂੰ ਇਸ ਗੱਲਾਂ ਦਾ ਨਹੀਂ ਪਤਾ ਤੇ ਵੀ ਪਰਚਾ ਸਾਡੇ ਤੇ ਕਿ ਬੜੇ ਟਾਈਮ ਦਾ ਹੈ। ਹਾਂ, ਹੁਣ ਤਾਂ ਐ ਨਹੀਂ ਨਹੀਂ, ਅੰਦਰ ਹੋਇਆ ਹੈ ਕਿ ਹਾਂ, ਜ਼ਮਾਨਤ ਤੇ ਜ਼ਮਾਨਤ ਤੇ ਆ ਗਿਆ ਸੀ।
ਮੁੰਡਾ ਬੜਾ ਬਾਹਰ ਸੀਗਾ? ਜ਼ਮਾਨਤ ਤੇ ਆਇਆ ਸੀ? ਅੰਦਰ ਹੀ ਹੈ ਜੀ? ਆ ਗਿਆ ਸੀ ਬਾਹਰ?
ਹਾਂ, ਬਾਹਰ।
ਅੱਛਾ, ਅੱਜ ਤੁਹਾਨੂੰ ਜਾਣਕਾਰੀ ਦਿੱਤੀ ਇਹਨਾਂ ਨੇ ਢਾਉਣ ਦੀ?
ਇਹ ਢਾਉਣ ਦੀ ਜਾਣਕਾਰੀ ਦਿੱਤੀ ਏ ਤੇ ਅਸੀਂ ਦੂਜਾ ਨਾ ਬਈ ਸਾਡੀ ਨੂੰਹ ਦੀ ਸਾਨੂੰ ਬਣ ਗਈ, ਉਹਦੀ ਡਿਲੀਵਰੀ ਹੋਈ ਏ ਤੇ ਵੱਡੇ ਆਪਰੇਸ਼ਨ ਨਾਲ, ਤੇ ਉਹ- ਅਸੀਂ ਉੱਥੇ ਦੂਜਾ ਉਹਨੂੰ ਬਈ ਲੈ ਗਏ ਤੇ ਅਜੇ ਹੈਗੀ ਉੱਥੇ ਹਸਪੀਟਲ, ਉਹ ਉਹ ਕਰਲਾਈ ਜਾਂਦੀ ਏ।
ਠੀਕ।
ਜੇ ਉਹਨੂੰ ਕੁਛ ਹੋਣ ਦਾ ਫਾਣਾ ਬਣ ਗਿਆ ਤੇ ਫਿਰ ਕੀ ਬਣੇਗਾ? ਹੈ ਫਿਰ ਤੁਸੀਂ ਐਵੇਂ ਆਓਗੇ, ਫਿਰ ਐਵੇਂ ਆਣਾ ਤੁਸੀਂ, ਠੀਕ ਹੈ ਨਾ? ਜੇ ਉਹ ਇਵੇਂ ਕਿਵੇਂ ਹੋ ਗਏ ਤਾਂ ਅਸੀਂ ਕੀ ਕਰਾਂਗੇ? ਜੇ ਮੈਂ ਇਵੇਂ ਕਿਵੇਂ ਜਾਂ ਮੈਂ ਇਸ ਤਰ੍ਹਾਂ ਹੋ ਗਈ ਤੇ ਫਿਰ ਕੀ ਕਰਾਂਗੇ? ਹੈ
ਇਨਸਾਫ ਮਿਲਣਾ ਚਾਹੀਦਾ, ਕੋਈ ਜਾਂਚ ਹੋਣੀ ਚਾਹੀਦੀ ਹੈ।
ਹਾਂ, ਹੈਂ, ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਇਹ ਸਾਡੇ ਨਾਲ ਕੀ ਭਾਣਾ ਬਣ ਗਈ ਆ। ਹੈ
ਮੁੰਡਾ ਵੱਡਾ ਹੀ ਸੀ ਤੁਹਾਡਾ?
ਹੈ ਨਹੀਂ, ਮੁੰਡਾ ਨਹੀਂ, ਮੇਰੇ ਘਰ ਵਾਲਾ।
ਘਰ ਵਾਲਾ ਤੁਹਾਡਾ?
ਹਾਂ, ਮੇਰੇ ਘਰ ਵਾਲਾ।
ਉਹਦੇ ਤੇ ਹੀ?
ਹੈ ਹਾਂ, ਉਹਦੇ ਤੇ, ਮੁੰਡਾ ਤੇ ਕੋਈ ਨਹੀਂ ਮੇਰਾ ਤੇ।
ਉਹਦੇ ਤੇ ਪਰਚਾ ਦਰਜ? ਅੱਛਾ, ਮੁੰਡਾ।
ਹਾਂ, ਮੁੰਡਾ ਤੇ ਕੋਈ ਨਹੀਂ, ਤਿੰਨ ਮੇਰੇ ਮੁੰਡੇ ਨੇ। ਹਾਂ।
ਸਰ, ਜਿਹੜਾ ਕਿੰਨੀਆਂ ਕਾਰਵਾਈਆਂ ਫਿਰੋਜ਼ਪੁਰ ਪੁਲਿਸ ਨੇ ਨਸ਼ੇ ਨੂੰ ਲੈ ਕੇ ਸਰ?
ਦੇਖੋ ਜੀ, ਸਾ- ਸਾਡੀ ਜਿਹੜੀ ਹੈ ਜ਼ੀਰੋ ਟੋਲਰੈਂਸ ਜਿਹੜੀ ਹੈਗੀ ਹੈ ਨਸ਼ੇ ਸੰਬੰਧੀ ਸਾਡੀ ਹੈਗੀ ਹੈ। ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਡੀਆਈ ਤੇ ਐਸਐਸਪੀ ਸਾਹਿਬ ਵੱਲੋਂ ਜਿਹੜੀ ਹੈ ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ ਹੀ ਐਨਡੀਪੀਐਸ ਦੇ ਤਹਿਤ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਇੱਕ ਤਿੰਨ ਤੋਂ ਲੈ ਕੇ ਹੁਣ ਤੱਕ ਸਾਢੇ ਬਾਰਾਂ ਸੌ ਮੁਕੱਦਮਾ ਜਿਹੜਾ ਅਸੀਂ ਦਰਜ ਰਜਿਸਟਰ ਕੀਤਾ ਹੈ। ਸਾਢੇ ਪੰਦਰਾਂ ਸੌ ਬੰਦੇ ਅਸੀਂ ਉਹਦੇ ਵਿੱਚ ਗ੍ਰਿਫਤਾਰ ਕੀਤੇ ਨੇ। ਦੋ ਸੌ ਇਕੱਤੀ ਕਿਲੋ ਤੋਂ ਉੱਪਰ ਅਸੀਂ ਹੈਰੋਇਨ ਜਿਹੜੀ ਹੈ ਬਰਾਮਦ ਕੀਤੀ ਹੈ, ਜਾਂ ਬਾਰਾਂ ਸੌ ਕਿਲੋ ਦੇ ਕਰੀਬ ਅਸੀਂ ਜਿਹੜੀ ਹੈਗੀ ਹੈ ਉਹ ਬਰਾਮਦ ਕੀਤੀ ਹੈ, ਪੋਪੀ ਹਸਕ ਬਰਾਮਦ ਕੀਤੀ ਹੈ, ਵੀਹ ਕਿਲੋ ਛੱਬੀ ਉਨੱਤੀ ਕਿਲੋ ਦੇ ਕਰੀਬ ਅਸੀਂ ਹੈਰੋ ਆਪਣੀ ਅਫੀਮ ਬਰਾਮਦ ਕੀਤੀ ਹੈ, ਦਸ ਲੱਖ ਦੇ ਕਰੀਬ ਅਸੀਂ ਟੈਬਲੇਟ ਬਰਾਮਦ ਕੀਤੇ ਨੇ, ਸਵਾ ਕਰੋੜ ਦੇ ਕਰੀਬ ਡਰੱਗ ਮਨੀ ਅਸੀਂ ਜਿਹੜੀ ਹੈਗੀ ਹੈ ਹੁਣ ਤੱਕ ਅਸੀਂ ਫਿਰੋਜ਼ਪੁਰ ਡਿਸਟ੍ਰਿਕਟ ਵਿੱਚ ਨਸ਼ੇ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਇੱਕ ਤਿੰਨ ਤੋਂ ਲੈ ਕੇ ਹੁਣ ਤੱਕ ਅਸੀਂ ਬਰਾਮਦ ਕਰ ਚੁੱਕੇ ਹਾਂ।
ਸਰ, ਕੀ ਅੱਗੇ ਵੀ ਇਹ ਕਾਰਵਾਈ ਜਿਹੜੀ ਇਸ ਤਰ੍ਹਾਂ
ਬਿਲਕੁਲ ਜੀ, ਅੱਗੇ ਸਾਡਾ ਰੈਗੂਲਰ ਚੱਲ ਰਿਹਾ ਹੈ ਜੀ। ਇਹ ਜਿਹੜੀ ਹੈਗੀ ਨਸ਼ੇ ਸੰਬੰਧੀ ਬਿਲਕੁਲ ਜ਼ੀਰੋ ਟੋਲਰੈਂਸ, ਜਿਹੜੀ ਮੈਂ ਤੁਹਾਨੂੰ ਪਹਿਲੇ ਵੀ ਕਿਹਾ, ਸਾਡੀ ਜ਼ੀਰੋ, ਕੋਈ ਵੀ ਹੋਏਗਾ ਅਸੀਂ ਉਹਨੂੰ ਸਪੇਅਰ ਨਹੀਂ ਕਰਾਂਗੇ, ਨਾ ਹੀ ਅਸੀਂ ਕਰਨਾ। ਸਾਡੀ ਤੁਹਾਡੇ ਮਾਧਿਅਮ ਨਾਲ ਅਪੀਲ ਹੈ ਵੀ ਜਿਹੜਾ ਬੰਦਾ ਪੀਣ ਵਾਲਾ ਹੈਗਾ ਉਹ ਸਾਡੇ ਕੋਲ ਆਵੇ, ਅਸੀਂ ਇਲਾਜ ਉਹਦਾ ਮੁਫਤ ਦਾਖਲ ਕਰਾ ਕੇ ਇਲਾਜ ਕਰਾਵਾਂਗੇ, ਤੇ ਜਿਹੜਾ ਵੇਚਣ ਵਾਲਾ ਹੈਗਾ ਉਹ ਭੱਜੇ ਛੱਡ ਜੇ, ਜੂਆਂ ਛੱਡ ਜੇ, ਨਹੀਂ ਤਾਂ ਅਸੀਂ ਬਿਲਕੁਲ ਨਹੀਂ ਛੱਡਾਂਗੇ ਉਹਨੂੰ ਕਿਸੇ ਸੂਰਤ ਵਿੱਚ।
ਕਾਰਵਾਈ ਹੋ ਰਹੀ, ਕੀ ਕਾਰਵਾਈ ਹੋਈ, ਕਿਹੜਾ ਕਿਹੜਾ ਮਾਮਲਾ ਦੇ ਦਰਜ ਹੈ ਸਰ?
ਇਹ ਗੱਟੀ ਰਾਜੋ ਕੇ ਹੈਗਾ ਜੀ, ਉੱਥੇ ਬੂਟਾ ਸਿੰਘ ਦਾ ਘਰ ਹੈਗਾ। ਉੱਥੇ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜਗ੍ਹਾ ਤੇ ਬੂਟਾ ਸਿੰਘ ਨੇ ਕੰਸਟਰਕਸ਼ਨ ਕਰਕੇ ਕਬਜ਼ਾ ਕੀਤਾ ਹੋਇਆ ਸੀ। ਇਸ ਸੰਬੰਧੀ ਮਾਨਯੋਗ ਡੀਸੀ ਸਾਹਿਬ ਓਬਲਿਕ ਡੀਐਮ ਫਿਰੋਜ਼ਪੁਰ ਵੱਲੋਂ ਆਰਡਰ ਹੋਏ ਨੇ, ਤੇ ਜਿਸ ਸੰਬੰਧੀ ਮਾਨਯੋਗ ਤਹਿਸੀਲਦਾਰ ਸਾਹਿਬ ਸਾਡੇ ਨਾਲ ਆਏ ਨੇ, ਮੇਰੇ ਨਾਲ ਡੀਐਸਪੀ ਸਿਟੀ ਤੇ ਐਸਐਚਓ ਸਦਰ ਵੀ ਆਏ ਹੋਏ ਨੇ। ਅਸੀਂ ਉਹਨਾਂ ਦੀ ਪ੍ਰੋਟੈਕਸ਼ਨ ਦੇ ਲਈ ਇੱਥੇ ਆਏ ਹੋਏ ਹਾਂ।
ਸਰ, ਇਹਦੇ ਮਾਮਲੇ ਕੋਈ ਨਸ਼ੇ ਦੇ ਵੀ?
ਇਹ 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 ਕਿਉਂਕਿ ਇਹ ਨਟੋਰੀਅਸ ਬੰਦਾ, ਇਹਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਵੀ ਮੁਕੱਦਮਾ ਦਰਜ, ਦੋ ਕਿਲੋ ਹੈਰੋਇਨ ਦਾ ਮੁਕੱਦਮਾ ਦਰਜ ਹੋਇਆ ਹੋਇਆ, ਤੇ ਹੁਣ ਵੀ ਇਹਦੇ ਖਿਲਾਫ ਕਾਫੀ ਜਿਹੜੀ ਹੈਗੀ ਸ਼ਿਕਾਇਤਾਂ ਜਿਹੜੀਆਂ ਨੇ ਚੱਲ ਰਹੀਆਂ ਨੇ। ਅਸੀਂ ਉਹ ਵੈਰੀਫਾਈ ਕਰ ਰਹੇ ਹਾਂ, ਜਲਦੀ ਉਹਦੇ ਤੇ ਵੀ ਐਕਸ਼ਨ ਕਰਾਂਗੇ।
ਸਰ, ਇਹ ਬੰਦਾ ਇਹ ਬੰਦਾ ਫਿਲਹਾਲ ਸਰ ਜੇਲ੍ਹ ਚ ਹੈ ਜਾਂ ਕੀ ਹੈ?
ਕਿੰਨੇ ਦੀ ਪ੍ਰਾਪਰਟੀ ਹੈ?
ਨਹੀਂ, ਜੇਲ੍ਹ ਤੋਂ ਬਾਅਦ ਬੇਲ ਆਊਟ ਹੋਇਆ ਹੋਇਆ, ਬੇਲ ਆਊਟ
ਬੇਲ ਆਊਟ ਹੈ।
ਕਿੰਨੇ ਦੀ ਪ੍ਰਾਪਰਟੀ ਸਰ ਇਹਨਾਂ ਦੀ?
ਬੇਲ ਆਊਟ। ਇਹ ਪ੍ਰਾਪਰਟੀ ਤੇ ਹੁਣ ਕਰਾਂਗੇ, ਦੇਖਾਂਗੇ ਕਿੰਨੀ ਦੀ ਹੈਗੀ ਹੈ। ਇਹ ਘਰ ਵੀ ਹੈਗਾ, ਹਵੇਲੀ ਵੀ ਹੈਗੀ ਹੈ।
ਸਰ, ਇਹ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜਗ੍ਹਾ ਹੈ, ਇਸ ਕਰਕੇ ਸਰ ਇਹਨੂੰ ਜਿਹੜਾ ਇਹਨੂੰ ਅੱਜ ਢਾਇਆ।
ਹਾਂਜੀ, ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜਗ੍ਹਾ ਹੈਗੀ ਇਹ। ਹਾਂ, ਇਸ ਕਰਕੇ ਪਾਇਆ ਜਾ ਰਿਹਾ।